ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਸੈਨੇਟ ਆ ਦੁਬਾਰਾ ਰਿਵਾਈਵ ਹੋਵੇ, ਉਹ 'ਤੇ ਇਲੈਕਸ਼ਨ ਹੋਣ। ਸੈਨੇਟ ਦੇ ਜਦੋਂ ਇਲੈਕਸ਼ਨ ਹੋ ਗਏ, ਉਸ ਦੇ ਵਿੱਚ ਜਿਹੜੀ ਸਟੂਡੈਂਟ ਕੌਂਸਲ ਦੀ ਰਿਪਰੈਜ਼ੈਂਟੇਸ਼ਨ ਆ ਉਹ ਬਹੁਤ ਜ਼ਰੂਰੀ ਆ, ਕਿਉਂਕਿ ਸਟੂਡੈਂਟਸ ਦਾ ਡਾਇਰੈਕਟ ਕੋਈ ਨੁਮਾਇੰਦਾ ਨਹੀਂ ਹੈਗਾ ਸੈਨੇਟ ਦੇ ਵਿੱਚ। ਸੈਨੇਟ ਦੇ ਵਿੱਚ ਇੱਕ ਸਟੂਡੈਂਟ ਦਾ ਨੁਮਾਇੰਦਾ, ਉਹ ਸਟੂਡੈਂਟ ਕੌਂਸਲ ਦਾ ਪ੍ਰੈਜ਼ੀਡੈਂਟ ਆ, ਬਟ ਉਹਦੇ ਕੋਲ ਕੋਈ VOTING right ਨਹੀਂ ਹੈਗਾ, ਸਿਟਿੰਗ ਰਾਈਟ ਆ। ਬੈਠ ਕੇ ਦੇਖ ਸਕਦਾ, ਸੁਣ ਸਕਦਾ, ਪਰ ਕੋਈ ਬੋਲ ਨਹੀਂ ਸਕਦਾ, ਕੋਈ ਫੈਸਲੇ ਦੇ ਵਿੱਚ ਆਪਦਾ ਹਿੱਸਾ ਨਹੀਂ ਪਾ ਸਕਦਾ। ਅਸੀਂ ਕਦੇ ਕੋਈ ਮਨੀ ਐਂਡ ਮਸਲ ਪਾਵਰ ਨਹੀਂ ਸ਼ੋਅ ਕੀਤੀ, ਅਸੀਂ ਕੋਈ ਰੈਲਿੰਗ ਵਾਲਾ ਕੰਮ ਨਹੀਂ ਕੀਤਾ, ਅਸੀਂ ਕਦੇ ਕੋਈ ਲੋੜ ਤੋਂ ਵੱਧ ਫੈਸਟ ਕਲਚਰ ਨੂੰ ਪ੍ਰਮੋਟ ਨਹੀਂ ਕੀਤਾ। ਦੂਜੀਆਂ ਪਾਰਟੀਆਂ ਦਾ ਨਾਲ ਦੂਜੀਆਂ ਪਾਰਟੀਆਂ ਦਾ ਹੁੰਦਾ ਕਿ ਉਹਨਾਂ ਨੇ ਸਟੂਡੈਂਟ ਇਸ਼ੂਜ਼ ਤੇ ਗੱਲ ਘੱਟ ਕਰਨੀ ਆ, ਸਟੂਡੈਂਟਸ ਦੇ ਮਸਲਿਆਂ ਤੇ ਗੱਲ ਘੱਟ ਕਰਨੀ ਆ, ਸਾਰਾ ਸਾਲ ਐਕਟਿਵ ਨਹੀਂ ਰਹਿਣਾ। ਇਲੈਕਸ਼ਨਾਂ ਦੇ ਵੇਲੇ ਬਰਸਾਤੀ ਡੱਡੂ ਵਾਂਗੂ ਇਲੈਕਸ਼ਨਾਂ ਵੇਲੇ ਬਾਹਰ ਆ ਕੇ ਗੱਡੀਆਂ ਘੁਮਾ ਕੇ, ਫਰੈਸ਼ਰਾਂ ਪਾਰਟੀਆਂ ਕਰਕੇ, ਪੈਸੇ ਵੰਡ ਕੇ, ਸ਼ਰਾਬਾਂ ਵੰਡ ਕੇ ਉਹਨਾਂ ਨੇ ਵੋਟਾਂ ਲੈ ਕੇ ਜਾਣੀਆਂ। ਜਿਹੜੀਆਂ ਕਨਵੈਨਸ਼ਨਲ ਪੋਲੀਟੀਕਲ ਪਾਰਟੀਆਂ ਆ ਜੀ, ਐਨਐਸਯੂਆਈ, ਸੀਯੂਐਸਐਸ ਜਿਹੜੀ ਆਮ ਆਦਮੀ ਦੀ ਹੋ ਗਈ, ਐਨਐਸਯੂਆਈ ਕਾਂਗਰਸ ਦੀ ਹੋ ਗਈ, ਬੀਜੇਪੀ ਦੀ ਆਪਾਂ ਕਹਿ ਲਈਏ ਕਿ ਏਬੀਵੀਪੀ ਹੋ ਗਈ, ਅਕਾਲੀ ਦਲ ਦੀ ਜਿਹੜਾ ਬਾਦਲ ਦਲ ਆ ਉਹਨਾਂ ਦੀ ਆਪਾਂ ਕਹਿ ਲਈਏ ਐਸਓਆਈ ਹੋ ਗਈ, ਜਾਂ ਹੋਰ ਜਿੰਨੀਆਂ ਇੱਥੇ ਕਨਵੈਨਸ਼ਨਲ ਪਾਰਟੀਆਂ ਨੇ ਉਹਨਾਂ ਵੱਲੋਂ ਇੱਥੇ ਨਸ਼ੇ ਦੀ, ਸ਼ਰਾਬ ਦੀ, ਫਰੈਸ਼ਰਾਂ ਪਾਰਟੀਆਂ ਦੀ ਵਰਤੋਂ ਬੜੇ ਮਤਲਬ ਵੱਡੇ ਲੈਵਲ ਤੇ ਕੀਤੀ ਜਾਂਦੀ ਹੈ। ਪ੍ਰੋਬਲਮ ਆਉਣੀ ਇਹ ਤਾਂ ਫਿਰ ਸਟੇਟ ਦਾ ਕੰਮ ਹੀ ਆ, ਉਹਨਾਂ ਨੂੰ ਤਾਂ ਵੀ ਸਾਡੇ ਬੋਲਣ ਤੇ ਵੀ ਪ੍ਰੋਬਲਮ ਆ, ਸਾਡੇ ਬੋਲਣ ਤੇ ਵੀ ਪਾਬੰਦੀ ਲਾਉਂਦੇ ਤੇ ਜੈਕਾਰਿਆਂ ਤੇ ਵੀ ਪਾਬੰਦੀ ਹੈਗੀ ਆ।
ਮਨੁੱਖੀ ਹੱਕਾਂ ਦੇ ਅਲੰਬਰਦਾਰ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕੀਤੀ ਜਾਂਦੀ ਹੈ ਤਾਂ ਵਿਦਿਆਰਥੀ ਸੱਥ ਜਥੇਬੰਦੀ ਦੇ ਵੱਲੋਂ PunjabUniversity ਚੰਡੀਗੜ੍ਹ ਦੇ ਵਿੱਚ ਲਗਾਤਾਰ ਤਮਾਮ ਸਾਰੇ ਮੁੱਦਿਆਂ ਦੇ ਉੱਪਰ ਵੀ ਜਿਹੜਾ ਵਾਰਤਾਲਾਪ ਕੀਤਾ ਜਾਂਦਾ, ਤਾਂ ਵਿਦਿਆਰਥੀਆਂ ਦੇ ਮਸਲਿਆਂ ਦੇ ਉੱਪਰ ਵੀ ਸਮੇਂ-ਸਮੇਂ ਤੇ ਧਰਨਾ ਪ੍ਰਦਰਸ਼ਨ ਕਰਦੇ ਰਹੇ ਨੇ। ਤਾਂ ਹਾਲ ਦੇ ਵਿੱਚ ਵਿਦਿਆਰਥੀ ਕੌਂਸਲ ਦੇ ਜਿਹੜੇ ਇਲੈਕਸ਼ਨ ਨੇ ਉਹਨਾਂ ਦੇ ਮੱਦੇਨਜ਼ਰ ਉਮੀਦਵਾਰ ਉਤਾਰੇ ਗਏ ਨੇ। ਵਾਈਸ ਪ੍ਰੈਜ਼ੀਡੈਂਟ ਦੇ ਜਿਹੜੇ ਉਮੀਦਵਾਰ ਨੇ ਉਹ ਅਸ਼ਮੀਤ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਈ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਈ ਸਭ ਤੋਂ ਪਹਿਲਾਂ ਤਾਂ ਸਵਾਲ ਹੈ ਕਿ ਅੱਜ ਤੁਹਾਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਤਾਂ ਇਸੇ ਨੂੰ ਲੈ ਕੇ ਇਲੈਕਸ਼ਨਾਂ ਦੇ ਵਿੱਚ ਵੀ ਕੁਝ ਦਿਨ ਬਾਕੀ ਨੇ। ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਜਿਹੜੇ ਉਮੀਦਵਾਰ ਤੁਹਾਨੂੰ ਐਲਾਨਿਆ ਗਿਆ ਵਿਦਿਆਰਥੀਆਂ ਦੇ ਵੱਲੋਂ, ਤੁਹਾਡੀ ਜਥੇਬੰਦੀ ਦੇ ਵੱਲੋਂ, ਇਹ ਡਿਸੀਜਨ ਤੁਹਾਡਾ ਸੀ ਜਾਂ ਇਹ ਸਰਬਸੰਮਤੀ ਦੇ ਨਾਲ ਸਾਰਾ ਕੁਝ ਹੋਇਆ?
ਇਹ ਬਾਈ ਸਾਡੀ ਜਥੇਬੰਦੀ ਦਾ ਪੰਜ ਪ੍ਰਧਾਨੀ ਸਿਸਟਮ ਆ ਜੀ।
ਹੂੰ
ਸਾਡੇ ਪੰਜ ਮੈਂਬਰੀ ਕਮੇਟੀ ਯੂਨੀਵਰਸਿਟੀ ਦੀ ਹੈ, ਪੰਜ ਮੈਂਬਰੀ ਕਮੇਟੀ ਪੰਜਾਬ ਦੀ ਆ। ਕਮੇਟੀਆਂ ਨੇ ਆਪਸ ਦੇ ਵਿੱਚ ਸਲਾਹ ਕਰਕੇ ਮੇਰੇ ਤੇ ਭਰੋਸਾ ਜਤਾਇਆ ਤੇ ਮੇਰੀ ਐਜ਼ ਅ ਵਾਈਸ ਪ੍ਰੈਜ਼ੀਡੈਂਟ ਦੇ ਕੈਂਡੀਡੇਟ ਮੇਰੀ ਸੇਵਾ ਲਾਈ ਹੈ ਜੀ।
ਹੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਵਿਦਿਆਰਥੀਆਂ ਦੇ ਮਸਲਿਆਂ ਨੂੰ ਲੈ ਕੇ ਜਿਵੇਂ ਬਹੁਤ ਸਾਰੀਆਂ ਹੋਰ ਜਥੇਬੰਦੀਆਂ ਨੇ, ਪੋਲੀਟੀਕਲ ਧਿਰਾਂ ਦੇ ਨਾਲ ਵੀ ਰਿਲੇਟਡ ਨੇ, ਤਾਂ ਉਹਨਾਂ ਨੇ ਵੀ ਲਗਾਤਾਰ ਇਹਨਾਂ ਵਿਦਿਆਰਥੀਆਂ ਦੇ ਮਸਲਿਆਂ ਦੇ ਉੱਪਰ ਕੰਮ ਕਰਨ ਦੇ ਦਾਅਵੇਦਾਰੀ ਲੋਕਾਂ ਦੇ ਸਾਹਮਣੇ ਰੱਖੀ, ਵਿਦਿਆਰਥੀਆਂ ਸਾਹਮਣੇ ਰੱਖੀ, ਤਾਂ ਤੁਸੀਂ ਕੀ ਦੇਖਦੇ ਹੋ ਕਿ ਵਿਦਿਆਰਥੀਆਂ ਦੇ ਇਦਾਂ ਦੇ ਕਿਹੜੇ ਮਸਲੇ ਆ ਕਿ ਜਿਹੜੇ ਤੁਹਾਡੀ ਜਥੇਬੰਦੀ ਨੂੰ ਜਾਂ ਤੁਹਾਨੂੰ ਹੱਲ ਕਰਨ ਦੀ ਜ਼ਰੂਰਤ ਹੈ ਪਹਿਲ ਦੇ ਆਧਾਰ ਤੇ?
ਅਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਜੀ ਕਈ ਸਟੂਡੈਂਟਸ ਦੇ ਮਸਲੇ ਰੱਖੇ ਆ। ਸਾਡਾ ਜਿਹੜਾ ਸਭ ਤੋਂ ਪਹਿਲ ਦੇ ਆਧਾਰ ਤੇ ਆ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਆ ਉਹ ਰਿਵਾਈਵ ਹੋਣੀ ਚਾਹੀਦੀ ਹੈ, ਜੋ ਕਿ ਜਿਹਦੇ ਪਿੱਛੇ ਅਸੀਂ ਸੌ ਦਿਨ ਧਰਨਾ ਵੀ ਲਾਇਆ ਹੈਗਾ। ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਸੈਨੇਟ ਆ ਦੁਬਾਰਾ ਰਿਵਾਈਵ ਹੋਵੇ, ਉਹ 'ਤੇ ਇਲੈਕਸ਼ਨ ਹੋਣ। ਸੈਨੇਟ ਦੇ ਜਦੋਂ ਇਲੈਕਸ਼ਨ ਹੋ ਗਏ, ਉਸ ਦੇ ਵਿੱਚ ਜਿਹੜੀ ਸਟੂਡੈਂਟ ਕੌਂਸਲ ਦੀ ਰਿਪਰੈਜ਼ੈਂਟੇਸ਼ਨ ਆ ਉਹ ਬਹੁਤ ਜ਼ਰੂਰੀ ਆ, ਕਿਉਂਕਿ ਸਟੂਡੈਂਟਸ ਦਾ ਡਾਇਰੈਕਟ ਕੋਈ ਨੁਮਾਇੰਦਾ ਨਹੀਂ ਹੈਗਾ ਸੈਨੇਟ ਦੇ ਵਿੱਚ। ਜਿੰਨੇ ਹੈਗੇ ਆ ਉਹ ਗ੍ਰੈਜੂਏਟ ਕਨਸਟੀਟਿਊਂਸੀ ਤੋਂ ਪਾਸ ਆਊਟ ਹੋ ਕੇ ਆਉਂਦੇ ਆ। ਜੋ ਕਿ ਸੈਨੇਟ ਦੇ ਵਿੱਚ ਇੱਕ ਸਟੂਡੈਂਟ ਦਾ ਨੁਮਾਇੰਦਾ, ਉਹ ਸਟੂਡੈਂਟ ਕੌਂਸਲ ਦਾ ਪ੍ਰੈਜ਼ੀਡੈਂਟ ਆ, ਬਟ ਉਹਦੇ ਕੋਲ ਕੋਈ VOTING right ਨਹੀਂ ਹੈਗਾ, ਸਿਟਿੰਗ ਰਾਈਟ ਆ। ਬੈਠ ਕੇ ਦੇਖ ਸਕਦਾ, ਸੁਣ ਸਕਦਾ, ਪਰ ਕੋਈ ਬੋਲ ਨਹੀਂ ਸਕਦਾ, ਕੋਈ ਫੈਸਲੇ ਦੇ ਵਿੱਚ ਆਪਦਾ ਹਿੱਸਾ ਨਹੀਂ ਪਾ ਸਕਦਾ। ਸਾਡੀ ਕੋਸ਼ਿਸ਼ ਆ ਕਿ ਜਿਹੜੇ ਸਟੂਡੈਂਟ ਕੌਂਸਲ ਦੇ ਚਾਰੇ ਨੁਮਾਇੰਦੇ ਆ President, vice president, general secretary, joint secretary, ਚਾਰਾਂ ਦੀ ਸੈਨੇਟ ਦੇ ਵਿੱਚ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਆ। ਉਹਨਾਂ ਕੋਲੇ VOTING right ਹੋਣਾ ਚਾਹੀਦਾ ਤਾਂ ਕਿ ਜਿਹੜੇ ਸਟੂਡੈਂਟ ਦੇ ਮਸਲੇ ਆ, ਉਹ ਡਾਇਰੈਕਟ ਸੈਨੇਟ ਦੇ ਵਿੱਚ ਗੂੰਜ ਸਕਣ, ਕਿਉਂਕਿ ਸੈਨੇਟ ਯੂਨੀਵਰਸਿਟੀ ਦਾ ਇੱਕ ਪਾਰਲੀਮੈਂਟ ਹੀ ਆ। ਇਸ ਤੋਂ ਇਲਾਵਾ ਅਸੀਂ ਅਕੈਡਮਿਕਸ ਦੇ ਵਿੱਚ ਜਿਹੜਾ ਪਲੇਸਮੈਂਟ ਸੈੱਲ ਆ, ਉਹਨੂੰ ਦੁਬਾਰਾ ਦੁਬਾਰਾ ਰਿਵਾਈਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਪ੍ਰੋਫੈਸ਼ਨਲ ਕੋਰਸਿਸ ਆ, ਉਹਨਾਂ ਦੇ ਵਿੱਚ ਸਟੂਡੈਂਟਸ ਦੀ ਪਹਿਲਾਂ ਪਲੇਸਮੈਂਟਾਂ ਨੂੰ ਮੇਕ ਸ਼ੋਰ ਕੀਤਾ ਜਾਵੇ, ਉਹਨਾਂ ਨੂੰ ਚੰਗੇ ਪੈਕੇਜ ਦਿੱਤੇ ਜਾਣ। ਫਿਰ ਆਪਾਂ ਸਪੋਰਟਸ ਦੀ ਗੱਲ ਕਰੀਏ, ਸਿੰਥੈਟਿਕ ਟਰੈਕ ਦੀ ਅਸੀਂ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਜੇ ਅਸੀਂ ਕੁੜੀਆਂ ਦੀ ਗੱਲ ਕਰੀਏ, ਕੁੜੀਆਂ ਦੇ ਜਿਹੜੇ ਮੈਸ ਤੇ ਕੰਟੀਨਾਂ ਦੇ ਵਿੱਚ ਸਟਾਫ ਆ, ਉਹ ਮੇਲ ਸਟਾਫ ਆ। ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿੰਨੀ ਕੋਸ਼ਿਸ਼ ਹੋ ਸਕੇ ਕੁੜੀਆਂ ਦੇ ਮੈਸ ਤੇ ਕੰਟੀਨਾਂ ਦੇ ਸਵੀਮਿੰਗ ਪੂਲ ਦੇ ਤੱਕ ਜਿਹੜਾ ਸਟਾਫ ਆ, ਉਹ ਫੀਮੇਲ ਸਟਾਫ ਹੋਣਾ ਚਾਹੀਦਾ ਜੀ। ਇਸ ਤਰ੍ਹਾਂ ਦੇ ਅਸੀਂ ਹੋਰ ਬੜੇ ਜਿਹੜੇ ਮਸਲੇ ਅਸੀਂ ਮੈਨੀਫੈਸਟੋ ਦੇ ਵਿੱਚ ਲਿਖੇ ਆ।
ਹੂੰ ਜਿਵੇਂ ਤੁਸੀਂ ਪਿਛਲੇ ਲੰਬੇ ਸਮੇਂ ਦੇ ਦਰਮਿਆਨ ਕੰਮ ਕਰਦੇ ਹੋ ਆ ਰਹੇ ਹੋ, ਤਾਂ ਖਾਸ ਤੌਰ ਤੇ ਬਹੁਤ ਸਾਰੇ ਲੋਕ ਨੇ ਉਹ ਵੀ ਸੰਜੀਦਗੀ ਦੇ ਨਾਲ, ਖਾਸ ਤੌਰ ਤੇ ਜਿਹੜੇ ਵਿਦਿਆਰਥੀ ਨੇ ਉਹ ਵੀ ਕੁਐਸਚਨ ਕਰ ਦਿੰਦੇ ਨੇ ਕਿ ਇਸ ਤੋਂ ਪਹਿਲਾਂ ਤੁਹਾਡੀ ਜਥੇਬੰਦੀ ਦੇ ਵੱਲੋਂ ਇਸ ਤਰ੍ਹਾਂ ਦੇ ਕਿਹੜੇ ਕੰਮ ਕੀਤੇ ਗਏ ਨੇ ਜਿਹੜੇ ਆਧਾਰ ਤੇ ਲੋਕ ਤੁਹਾਨੂੰ ਜਾਂ ਵਿਦਿਆਰਥੀ ਜਿਹੜੇ ਨੇ ਵੋਟਾਂ ਦੇਣਗੇ?
ਦੇਖੋ ਜੀ, ਅਸੀਂ ਯੂਨੀਵਰਸਿਟੀ ਦੇ ਵਿੱਚ ਅਕੈਡਮਿਕਸ ਨੂੰ ਲੈ ਕੇ ਗੱਲ ਕਰੀਏ, ਅਸੀਂ ਲਾਇਬ੍ਰੇਰੀ ਦੀਆਂ ਸਿਟਿੰਗ ਕਪੈਸਿਟੀ ਵਧਾਈ ਆ, ਕਿਉਂਕਿ ਲਾਇਬ੍ਰੇਰੀ ਦੇ ਵਿੱਚ ਬੈਠਣ ਨੂੰ ਕੁਰਸੀਆਂ ਘੱਟ ਸੀਗੀਆਂ। ਅਸੀਂ ਡੇਢ ਸੌ ਨਵੀਂ ਸਿਟਿੰਗ ਕਪੈਸਿਟੀ ਵਧਾਈ ਆ। ਹੋਸਟਲਸ ਦੇ ਵਿੱਚ, ਬॉयਜ਼ ਹੋਸਟਲ ਵਿੱਚ ਨਵੇਂ ਰੀਡਿੰਗ ਰੂਮਸ ਦੀ ਕੰਸਟਰਕਸ਼ਨ ਕਰਵਾਈ ਆ। ਪਰ ਹੋਸਟਲਾਂ ਦੀ ਗੱਲ ਕਰੀਏ ਜੇ ਆਪਾਂ, ਹੋਸਟਲਾਂ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਨਵੀਆਂ ਵਾਸ਼ਿੰਗ ਮਸ਼ੀਨਾਂ ਪਰਚੇਜ਼ ਕਰਵਾਈਆਂ ਨੇ, ਠੀਕ ਹੈ ਜੀ। ਉੱਥੇ ਫਿਰ ਜਿਹੜੀਆਂ ਮੈਸ ਦੇ ਬਿੱਲ ਦੀਆਂ ਪੇਮੈਂਟਾਂ, ਉਹ ਅੱਗੇ ਕੈਸ਼ ਸੀਗਾ ਸਟੂਡੈਂਟਸ ਦਾ, ਕਈ ਵਾਰ ਇਕੱਠਿਆਂ ਦਾ ਤਿੰਨ ਤਿੰਨ ਮਹੀਨੇ ਦਾ ਪੰਦਰਾਂ ਪੰਦਰਾਂ ਹਜ਼ਾਰ ਬਿੱਲ ਬਣ ਜਾਂਦਾ ਸੀ, ਉਹ ਅਸੀਂ ਆਨਲਾਈਨ ਕਰਵਾਇਆ ਗਾ। ਉਸ ਤੋਂ ਇਲਾਵਾ ਜਿਹੜੇ ਵਿਜ਼ੂਅਲੀ ਇੰਪੇਅਰਡ ਸਟੂਡੈਂਟਸ ਆ, ਉਹਨਾਂ ਵਾਸਤੇ ਅਸੀਂ ਇੱਕ ਸਕ੍ਰਾਈਬ ਸੁਸਾਇਟੀ ਸੱਥ ਬਣਾਈ ਹੈ ਤਾਂ ਕਿ ਉਹਨਾਂ ਨੂੰ ਵਿਜ਼ੂਅਲੀ ਇੰਪੇਅਰਡ ਸਟੂਡੈਂਟਸ ਨੂੰ ਪੇਪਰ ਦੇ ਵਿੱਚ ਬੈਠਣ ਦੇ ਲਈ ਉਹਨਾਂ ਨੂੰ ਇੱਕ ਸਕ੍ਰਾਈਬ ਦਿੱਤਾ ਜਾਵੇ। ਇਸ ਤਰ੍ਹਾਂ ਦੇ ਅਸੀਂ ਕੰਮ ਕਰਵਾਏ।
ਤੁਸੀਂ ਇੰਡੀਵਿਜੂਅਲ ਤੌਰ ਤੇ ਆਪਣੀ ਧਿਰ ਜਿਹੜਾ ਉਭਾਰਦੇ ਹੋਏ ਦਿਨ ਬ ਦਿਨ ਨਜ਼ਰ ਆਉਂਦੇ ਹੋ, ਤਾਂ ਅੱਜ ਵੀ ਇਲੈਕਸ਼ਨਾਂ ਦੇ ਵਿੱਚ ਤੁਸੀਂ ਪਾਰਟਿਸਿਪੇਟ ਕੀਤਾ, ਤਾਂ ਕੀ ਲੱਗਦਾ ਕਿ ਦੂਜੀਆਂ ਧਿਰਾਂ ਦੇ ਮੁਕਾਬਲੇ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਨੂੰ ਪੋਲੀਟੀਕਲ ਤੌਰ ਤੇ ਵੱਡੀਆਂ ਸਿਆਸੀ ਧਿਰਾਂ ਦੀ ਪਿੱਛੇ ਬੈਕ ਟੂ ਸਪੋਰਟ ਆ, ਕੀ ਲੱਗਦਾ ਕਿ ਜਿਹੜਾ ਤੁਸੀਂ ਉਹਨਾਂ ਦੇ ਮੁਕਾਬਲੇ ਕਿਸ ਤਰੀਕੇ ਦੇ ਨਾਲ ਵਿਦਿਆਰਥੀਆਂ ਦੇ ਵਿੱਚ ਆਪਣੀ ਗੱਲ ਰੱਖ ਸਕੋਗੇ, ਜਿੱਤ ਚੋਣਾਂ ਦੇ ਵਿੱਚ ਹਾਸਲ ਕਰ ਸਕੋਗੇ?
ਦੇਖੋ, ਸਟੂਡੈਂਟ ਆਰਗੇਨਾਈਜੇਸ਼ਨ ਸੱਤ ਦਾ ਪਹਿਲੇ ਦਿਨ ਤੋਂ ਰਿਹਾ ਕਿ ਅਸੀਂ ਸਟੂਡੈਂਟਸ ਦੇ ਮਸਲਿਆਂ ਤੇ ਗੱਲ ਕਰਦੇ ਹਾਂ, ਸਟੂਡੈਂਟ ਇਸ਼ੂਜ਼ ਤੇ ਗੱਲ ਕਰਦੇ ਹਾਂ। ਸੱਤ ਸਾਲਾਂ ਤੋਂ, ਦੋ ਹਜ਼ਾਰ ਉੱਨੀ ਤੋਂ ਲੈ ਕੇ ਸੱਥ ਇੱਥੇ ਕੰਮ ਕਰ ਰਹੀ ਹੈ ਐਜ਼ ਅ ਸਟੂਡੈਂਟ ਆਰਗੇਨਾਈਜੇਸ਼ਨ। ਪਹਿਲਾਂ ਡਿਸਕਸ਼ਨ ਗਰੁੱਪ ਸੀ, ਅਸੀਂ ਹੁਣ ਤੱਕ ਸਟੂਡੈਂਟਸ ਦੇ ਮਸਲਿਆਂ ਤੇ ਗੱਲ ਕੀਤੀ ਹੈ, ਸਟੂਡੈਂਟਸ ਇਸ਼ੂ ਤੇ ਗੱਲ ਕੀਤੀ ਆ। ਅਸੀਂ ਕਦੇ ਕੋਈ ਮਨੀ ਐਂਡ ਮਸਲ ਪਾਵਰ ਨਹੀਂ ਸ਼ੋਅ ਕੀਤੀ, ਅਸੀਂ ਕੋਈ ਰੈਲਿੰਗ ਵਾਲਾ ਕੰਮ ਨਹੀਂ ਕੀਤਾ, ਅਸੀਂ ਕਦੇ ਕੋਈ ਲੋੜ ਤੋਂ ਵੱਧ ਫੈਸਟ ਕਲਚਰ ਨੂੰ ਪ੍ਰਮੋਟ ਨਹੀਂ ਕੀਤਾ। ਦੂਜੀਆਂ ਪਾਰਟੀਆਂ ਦਾ ਮੁਕਾਬਲਾ, ਦੂਜੀਆਂ ਪਾਰਟੀਆਂ ਦਾ ਹੁੰਦਾ ਕਿ ਉਹਨਾਂ ਨੇ ਸਟੂਡੈਂਟ ਇਸ਼ੂਜ਼ ਤੇ ਗੱਲ ਘੱਟ ਕਰਨੀ ਆ, ਸਟੂਡੈਂਟਸ ਦੇ ਮਸਲਿਆਂ ਤੇ ਗੱਲ ਘੱਟ ਕਰਨੀ ਆ, ਸਾਰਾ ਸਾਲ ਐਕਟਿਵ ਨਹੀਂ ਰਹਿਣਾ, ਇਲੈਕਸ਼ਨਾਂ ਦੇ ਵੇਲੇ ਬਰਸਾਤੀ ਡੱਡੂ ਵਾਂਗੂ ਇਲੈਕਸ਼ਨਾਂ ਵੇਲੇ ਬਾਹਰ ਆ ਕੇ ਗੱਡੀਆਂ ਘੁਮਾ ਕੇ, ਫਰੈਸ਼ਰਾਂ ਪਾਰਟੀਆਂ ਕਰਕੇ, ਪੈਸੇ ਵੰਡ ਕੇ, ਸ਼ਰਾਬਾਂ ਵੰਡ ਕੇ ਉਹਨਾਂ ਨੇ ਵੋਟਾਂ ਲੈ ਕੇ ਜਾਣੀਆਂ। ਸਾਡਾ ਪਹਿਲੇ ਦਿਨ ਤੋਂ ਰਿਹਾ ਕਿ ਅਸੀਂ ਸਟੂਡੈਂਟਸ ਦੇ ਮਸਲਿਆਂ ਤੇ ਗੱਲ ਕਰਦੇ ਹਾਂ, ਇਸ਼ੂ ਬੇਸਡ ਪੋਲਿਟਿਕਸ ਕਰਦੇ ਹਾਂ, ਇਸ਼ੂ ਬੇਸਡ ਪੋਲਿਟਿਕਸ ਕਰਕੇ ਉਹਦੇ ਬਿਹਾਫ ਤੇ ਲੋਕਾਂ ਤੋਂ ਵੋਟ ਦੀ ਅਪੀਲ ਕਰਨ ਜਾਂਦੇ ਹਾਂ।
ਯੂਨੀਵਰਸਿਟੀ ਦੇ ਵਿੱਚ ਚੋਣਾਂ ਵੇਲੇ ਪੈਸੇ ਦੀ ਜਾਂ ਨਸ਼ੇ ਦੀ ਵਰਤੋਂ ਵੀ ਕੀਤੀ ਜਾਂਦੀ ਹੈ ਇੱਥੇ ਲੋਕਾਂ ਦੇ ਵੱਲੋਂ?
ਜਿਹੜੀਆਂ ਕਨਵੈਨਸ਼ਨਲ ਪੋਲੀਟੀਕਲ ਪਾਰਟੀਆਂ ਆ ਜੀ, N S U I, C S S ਜਿਹੜੀ ਆਮ ਆਦਮੀ ਦੀ ਹੋ ਗਈ, ਐਨ ਐਸ ਯੂ ਆਈ ਕਾਂਗਰਸ ਦੀ ਹੋ ਗਈ, ਬੀਜੇਪੀ ਦੀ ਆਪਾਂ ਕਹਿ ਲਈਏ ਕਿ ਏਬੀਵੀਪੀ ਹੋ ਗਈ, ਅਕਾਲੀ ਦਲ ਦੀ ਜਿਹੜਾ ਬਾਦਲ ਦਲ ਆ ਉਹਨਾਂ ਦੀ ਆਪਾਂ ਕਹਿ ਲਈਏ ਐਸਓਆਈ ਹੋ ਗਈ, ਜਾਂ ਹੋਰ ਜਿੰਨੀਆਂ ਇੱਥੇ ਕਨਵੈਨਸ਼ਨਲ ਪਾਰਟੀਆਂ ਨੇ ਉਹਨਾਂ ਵੱਲੋਂ ਇੱਥੇ ਨਸ਼ੇ ਦੀ, ਸ਼ਰਾਬ ਦੀ, ਫਰੈਸ਼ਨਾਂ ਪਾਰਟੀਆਂ ਦੀ ਵਰਤੋਂ ਬੜੇ ਮਤਲਬ ਵੱਡੇ ਲੈਵਲ ਤੇ ਕੀਤੀ ਜਾਂਦੀ ਹੈ ਜੀ।
ਹੂੰ ਅਸ਼ਮੀਤ, ਇੱਕ ਇਹ ਵੀ ਆਮ ਕਰਕੇ ਸਵਾਲ ਰਹਿੰਦਾ ਕਿ ਜਦੋਂ ਤੁਸੀਂ ਮਨੁੱਖੀ ਹੱਕਾਂ ਦੇ ਲੰਬੜਦਾਰ ਭਾਈ ਜਸਵੰਤ ਸਿੰਘ ਖਾਲੜਾ ਦੀ ਗੱਲ ਕਰਦੇ ਹੋ ਤਾਂ ਇਹ ਵੀ ਕਿਤੇ ਨਾ ਕਿਤੇ ਪੰਜਾਬ ਪੱਖੀ ਜਿਹੜੀਆਂ ਧਿਰਾਂ ਨੇ ਉਹਨਾਂ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਜਾਂਦੀ ਹੈ ਕਿ ਜਿਹੜੇ ਸਟੂਡੈਂਟ ਨੇ ਉਹ ਪੰਜਾਬ ਦੇ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਬਹੁਤ ਘੱਟ ਤਾਦਾਦ ਦੇ ਵਿੱਚ ਨੇ, ਤਾਂ ਜਦੋਂ ਭਾਈ ਖਾਲੜਾ ਦੀ ਗੱਲ ਕਰਦੇ ਹੋ ਤਾਂ ਭਾਈ ਖਾਲੜਾ ਦੀ ਸ਼ਖਸੀਅਤ ਨੂੰ ਸਮਝਣ ਵਾਸਤੇ ਜਿਹੜੇ ਪੰਜਾਬ ਦੇ ਨੇ ਜਾਂ ਜਿਹੜੇ ਗੈਰ ਪੰਜਾਬੀ ਵਿਦਿਆਰਥੀ ਨੇ, ਉਹ ਸਮਝਦੇ ਨੇ ਉਹਨਾਂ ਦੀ ਸ਼ਖਸੀਅਤ ਨੂੰ, ਭਾਈ ਖਾਲੜਾ ਬਾਰੇ ਜਾਣਦੇ ਨੇ ਕੁਝ?
ਹਾਂਜੀ, ਅਸੀਂ ਜਦੋਂ ਅਸੀਂ ਸਟੂਡੈਂਟਸ ਨਾਲ ਇੰਗੇਜ ਕਰੀਦਾ, ਕਲਾਸ ਕੰਪੇਨ ਕਰੀਦੀ ਆ, ਸਟੂਡੈਂਟ ਹੋਸਟਲ ਕੰਪੇਨ ਕਰੀਦੀ ਆ, ਅਸੀਂ ਜਿਹੜੇ ਸਾਡੇ ਸਟੂਡੈਂਟ ਆਰਗੇਨਾਈਜੇਸ਼ਨ ਸੱਥ ਦਾ ਆਈਡਲ ਆ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ, ਅਸੀਂ ਉਹਨਾਂ ਬਾਰੇ ਪੂਰੀ ਇੰਟਰੋਡਕਸ਼ਨ ਦੇਈਦੀ ਆ ਕਿ ਉਹਨਾਂ ਨੇ ਕਿਵੇਂ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਜਿਹੜੇ ਪੰਜਾਬ ਦੇ ਵਿੱਚ ਸਿੱਖਾਂ ਦੀ ਇੱਕ ਨਸਲਕੁਸ਼ੀ ਕਹਿ ਲਈਏ, ਇੱਕ ਫੇਕ ਐਨਕਾਊਂਟਰ ਕਹਿ ਦਈਏ, ਉਹ ਦੌਰ ਦੇ ਵਿੱਚ ਉਹਨਾਂ ਨੇ ਪੱਚੀ ਹਜ਼ਾਰ ਤੋਂ ਵੱਧ ਸਿੱਖ ਨੌਜਵਾਨਾਂ ਦੀਆਂ ਲਵਾਰਿਸ ਲਾਸ਼ਾਂ ਦਾ ਡਾਟਾ ਇਕੱਠਾ ਕਰਕੇ ਇੱਕ ਇੰਟਰਨੈਸ਼ਨਲ ਕਮਿਊਨਿਟੀ ਤੱਕ ਲੈ ਕੇ ਗਏ ਆ। ਤਾਂ ਸਟੂਡੈਂਟ ਸਮਝਦੇ ਆ ਕਿ ਉਹਨਾਂ ਨੇ ਵੀ ਆਪਦੀ ਕੌਮ ਦੇ ਲਈ, ਆਪਦੇ ਖਿੱਤੇ ਦੇ ਲਈ ਕੀ ਕੀਤਾਗਾ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਕਿ ਜਦੋਂ ਅਸੀਂ ਭਾਈ ਖਾਲੜਾ ਦੀ ਲੈਗੇਸੀ ਨੂੰ ਅੱਗੇ ਅਸੀਂ ਯੂਨੀਵਰਸਿਟੀਆਂ ਤੱਕ ਕੰਟੀਨਿਊ ਕਰਦੇ, ਕਿਉਂਕਿ ਜਿਹੜੇ ਪੰਜਾਬ ਯੂਨੀਵਰਸਿਟੀ ਵਿੱਚ ਸਟੂਡੈਂਟ ਆਉਂਦਾਗਾ, ਇੱਕ ਪਨੀਰੀ ਕਹਿ ਲਈਏ ਇੱਥੇ ਆਪਾਂ, ਇੱਕ ਨਰਸਰੀ ਹੈ ਇੱਥੇ ਹਨਾ, ਵੀ ਇੱਥੋਂ ਸਟੂਡੈਂਟ ਨੇ ਤਿਆਰ ਹੋ ਕੇ ਸੁਸਾਇਟੀ ਦੇ ਵਿੱਚ ਆਉਣਾ। ਜੇ ਅਸੀਂ ਸਟੂਡੈਂਟਸ ਨੂੰ ਸਾਡੇ ਸ਼ਹੀਦਾਂ ਬਾਰੇ ਦੱਸਾਂਗੇ ਤਾਂ ਸਮਾਜ ਦੇ ਵਿੱਚ ਆ ਕੇ ਫਿਰ ਉਹ ਗੱਲ ਅੱਗੇ ਜਾਊਗੀ।
ਹੂੰ ਜਿਵੇਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ ਤਾਂ ਇਸ ਤੋਂ ਪਹਿਲਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗੇ, ਨਾਅਰੇ ਲਾਏ ਗਏ, ਤਾਂ ਕੀ ਲੱਗਦਾ ਕਿ ਜਦੋਂ ਇਦਾਂ ਦੇ ਨਾਅਰੇ ਲੱਗ ਰਹੇ ਸੀ ਤਾਂ ਇੱਕ ਤਰ੍ਹਾਂ ਦੇ ਨਾਲ ਬਹੁਤ ਸਰਗਰਮ ਮਾਹੌਲ ਬਣਿਆ ਹੋਇਆ ਸੀ, ਇਉਂ ਲੱਗ ਰਿਹਾ ਸੀ ਕਿ ਕਿਵੇਂ ਜਿਵੇਂ ਕਿਸੇ ਸਿੱਖ ਜਥੇਬੰਦੀ ਨੇ ਪ੍ਰੋਗਰਾਮ ਕੀਤਾ ਹੋਵੇ। ਜਦੋਂ ਇਦਾਂ ਦੇ ਨਾਲ ਤੁਸੀਂ ਜੈਕਾਰੇ ਗਜਾਉਣੇ ਹੋ, ਇੱਥੇ ਯੂਨੀਵਰਸਿਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਜੀ, ਦੇਖੋ, ਵਿਦਿਆਰਥੀ ਜਥੇਬੰਦੀ ਸੱਥ ਪੰਥ ਪੰਜਾਬ ਤੇ ਡਟ ਕੇ ਗੱਲ ਕਰਦੀ ਹੈ, ਯੂਨੀਵਰਸਿਟੀ ਦੇ ਵਿੱਚ ਪੰਥ ਪੰਜਾਬ ਦੇ ਮਸਲਿਆਂ ਨੂੰ ਚੱਕਦੀ ਆ ਤੇ ਨਾਲ ਦੇ ਨਾਲ ਸਟੂਡੈਂਟ ਵੈਲਫੇਅਰ ਦੀ ਵੀ ਗੱਲ ਕਰਦੀ ਆ ਨਾ। ਤੇ ਦੇਖੋ, ਪ੍ਰੋਬਲਮ ਆਉਣੀ ਇਹ ਤਾਂ ਫਿਰ ਸਟੇਟ ਦਾ ਕੰਮ ਹੀ ਆ, ਉਹਨਾਂ ਨੂੰ ਤਾਂ ਵੀ ਸਾਡੇ ਬੋਲਣ ਤੇ ਵੀ ਪ੍ਰੋਬਲਮ ਆ, ਸਾਡੇ ਬੋਲਣ ਤੇ ਵੀ ਪਾਬੰਦੀ ਲਾਉਂਦੇ ਤੇ ਜੈਕਾਰਿਆਂ ਤੇ ਵੀ ਪਾਬੰਦੀ ਹੈਗੀ ਆ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਅਸੀਂ ਨਿਡਰ ਹੋ ਕੇ ਸਟੇਟ ਦਾ ਵੀ ਮੁਕਾਬਲਾ ਕਰਦੇ ਹਾਂ, ਅਥਾਰਟੀ ਦਾ ਵੀ ਕਰਦੇ ਹਾਂ ਜੀ।
ਪੰਜਾਬ ਦੀਆਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ ਜਾਂ ਜਿਹੜੀਆਂ ਕਿਸਾਨੀ ਜਵਾਨੀ ਦੇ ਮਸਲੇ ਦੇ ਉੱਪਰ ਕੰਮ ਕਰਦੀਆਂ ਨੇ, ਉਹਨਾਂ ਦੇ ਵੱਲੋਂ ਕਦੇ ਕਿਸੇ ਤਰ੍ਹਾਂ ਦਾ ਕੋਈ ਸਮਰਥਨ ਮਿਲਿਆ ਤੁਹਾਡੀ ਜਥੇਬੰਦੀ ਨੂੰ?
ਹਾਂਜੀ, ਅਸੀਂ ਪਿੱਛੇ ਜਦੋਂ ਸੌ ਦਿਨ ਦਾ ਧਰਨਾ ਲਾਇਆ ਸੀ ਸੈਨੇਟ ਨੂੰ ਲੈ ਕੇ, ਸਾਡੇ ਸੌ ਦਿਨ ਦੇ ਧਰਨੇ ਉੱਤੇ ਜਿੰਨੀਆਂ ਕਿ ਪੰਜਾਬ ਦੀਆਂ ਇਨਸਾਫ ਪਸੰਦ ਜਥੇਬੰਦੀਆਂ ਨੇ, ਜਿੰਨੀਆਂ ਕਿ ਸੋਸ਼ਲ ਜਸਟਿਸ ਦੀਆਂ ਜਥੇਬੰਦੀਆਂ ਨੇ, ਸਾਰੀਆਂ ਸਾਡੇ ਧਰਨੇ ਦਾ ਸਮਰਥਨ ਕਰਕੇ ਗਈਆਂ ਨੇ। ਕਿਸਾਨ ਯੂਨੀਅਨਾਂ ਹੋ ਗਈਆਂ, ਹੋਰ ਇਨਸਾਫ ਪਸੰਦ ਲੋਕ ਜਥੇਬੰਦੀਆਂ ਨੇ, ਸਾਰਾ ਸਾਡਾ ਸਮਰਥਨ ਕਰਦੀਆਂ ਨੇ ਜੀ।
ਵਿਦਿਆਰਥੀਆਂ ਵਾਸਤੇ ਕੀ ਮੈਸੇਜ ਲੈ ਕੇ ਆਏ ਹੋ?
ਵਿਦਿਆਰਥੀਆਂ ਵਾਸਤੇ ਸਾਡੇ ਇੱਕੋ ਇੱਕ ਮੈਸੇਜ ਹੈ ਕਿ money and muscle muscle power ਨੂੰ ਆਪਾਂ ਛੱਡੀਏ, ਉਹ ਜਥੇਬੰਦੀਆਂ ਨੂੰ ਚੁਣੀਏ, ਉਹ ਜਥੇਬੰਦੀ ਨੂੰ ਚੁਣੀਏ ਜਿਹੜੀ ਸਟੂਡੈਂਟ ਇਸ਼ੂਜ਼ ਦੇ ਉੱਤੇ ਕੰਮ ਕਰਦੀ ਆ, ਵਿਦਿਆਰਥੀਆਂ ਦੇ ਮਸਲਿਆਂ ਦੇ ਉੱਪਰ ਕੰਮ ਕਰਦੀ ਆ, ਨਾ ਕਿ ਕੋਈ ਮਨੀ ਐਂਡ ਮਸਲ ਪਾਵਰ ਦਿਖਾ ਕੇ ਆਪਦੇ ਵੋਟਾਂ ਲਵੇ।
PunjabUniversity ਚੰਡੀਗੜ੍ਹ ਦੇ ਵਿੱਚ ਵਿਦਿਆਰਥੀ ਕੌਂਸਲ ਦੀਆਂ ਚੋਣਾਂ ਦੇ ਮੱਦੇਨਜ਼ਰ ਸੱਥ ਜਥੇਬੰਦੀ ਦੇ ਵੱਲੋਂ ਅਸ਼ਮੀਤ ਸਿੰਘ ਨੂੰ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ, ਤਾਂ ਇਸੇ ਨੂੰ ਲੈ ਕੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਕੁਝ ਕੁ ਦਿਨਾਂ ਤੱਕ ਜਿਹੜਾ ਤਿੰਨ ਸਤੰਬਰ ਦਾ ਦਿਨ ਸ਼ਾਇਦ ਤੈਅ ਕੀਤਾ ਕੀਤਾ ਗਿਆ ਹੈ, ਤਾਂ ਇਸੇ ਦੇ ਮੱਦੇ ਮੱਦੇਨਜ਼ਰ ਕਿਸ ਤਰੀਕੇ ਦੇ ਨਤੀਜੇ ਕਿਹੜੀ ਜਥੇਬੰਦੀ ਦੇ, ਕਿਹੜੀ ਸਟੂਡੈਂਟ ਧਿਰ ਦੇ ਹੱਕ ਦੇ ਵਿੱਚ ਹੋਣਗੇ। ਤਮਾਮ ਸਾਰੇ ਮਸਲਿਆਂ ਦੇ ਬਾਬਤ ਅੱਗੇ ਵੀ ਸੰਜੀਦਗੀ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।